ਇੱਕ ਗੈਲ ਰੋਡ ਲੁਧਿਆਣਾ ਤੇ ਸਕੂਟਰ ਮਾਰਕੀਟ ਔਰ ਇੱਕ ਕੋਖਾ ਮਾਰਕੀਟ ਜਿਹੜੀ ਆਈਟੀ ਬਿਲਡਿੰਗ ਸਾਹਮਣੇ ਇਹਨਾਂ ਦੇ ਰਿਕਾਰਡਿੰਗ ਜਿਹੜੀ ਮਾਨਜੋ ਹਾਈ ਕੋਰਟ ਚ ਰੈਟ ਪ੍ਰੈਸ਼ਨ ਚੱਲਦੀਆਂ ਸੀਗੀਆਂ 2010 ਵਿੱਚ ਰੈਟ ਪ੍ਰੈਸ਼ਨ ਹੋਈਆਂ ਸੀਗੀਆਂ ਉਹਦੇ ਬੇਸਿਸ ਤੇ ਫਿਰ ਕਾਰਪੋਰੇਸ਼ਨ ਵੱਲੋਂ ਇੱਕ ਪਾਲਿਸੀ ਬਣਾ ਕੇ ਇਸ ਨੂੰ ਸਕੂਟਰ ਮਾਰਕੀਟ ਜਿਹੜੀ ਸੀਗੀ ਇਹਨੂੰ ਸ਼ਿਫਟ ਕੀਤਾ ਗਿਆ ਸੀਗਾ ਬੱਸ ਸਟੈਂਡ ਦੇ ਲਾਗੇ ਉੱਥੇ ਇਹਨਾਂ ਨੇ ਦੁਕਾਨਾਂ ਵਗੈਰਾ ਬਣਾਤੀਆਂ ਸੀਗੀਆਂ ਉਹਦੇ ਚ ਕਈ ਲੋਕ ਸੀਗੇ ਉਹਨਾਂ ਨੂੰ ਦੁਕਾਨਾਂ ਵਗੈਰਾ ਨਹੀਂ ਮਿਲੀਆਂ ਸੀ ਇੱਕ ਵਿਨੇ ਕੁਮਾਰ ਐ ਉਹਨੇ ਫਿਰ ਇੱਕ ਰਿਟ ਪਟੀਸ਼ਨ ਹਾਈ ਕੋਰਟ ਚ ਕੀਤੀ ਸੀਗੀ ਔਰ 2013 ਚ ਉਹਦਾ ਕਹਿਣਾ ਸੀ ਮੈਨੂੰ ਸ਼ਾਪ ਉਹਦੀ ਵੀ ਸ਼ਾਪ ਸੀਗੀ ਗਲ ਰੋਡ ਤੇ ਮੈਨੂੰ ਮਿਲੀ ਨਹੀਂ ਉਹਦੇ ਵੀ ਰਿਗਾਰਡਿੰਗ ਮਾਂਜੋ ਹਾਈ ਕੋਰਟ ਚ ਸੁਣਵਾਈ ਚੱਲ ਰਹੀ ਸੀ ਔਰ ਹਾਈ ਕੋਰਟ ਚ ਫਿਰ ਉਹਦੇ ਜਵਾਬ ਤਲ ਵੀ ਹੋ ਰਹੀ ਸੀਗੀ ਕਾਰਪੋਰੇਸ਼ਨ ਤੋਂ ਫਿਰ ਕਰੀਬ 6-7 ਮਹੀਨੇ ਤੋਂ ਇਸ ਦੀ ਜਾਂਚ ਵਿਜੀਲੈਂਸ ਨੂੰ ਸੌਂਪਤੀ ਗਈ ਸੀ ਹਾਈ ਕੋਰਟ ਵੱਲੋਂ। ਔਰ ਇਹ ਹਾਈ ਕੋਰਟ ਨੇ ਵਿਜੀਲੈਂਸ ਦੀ ਇਹ ਸਕੂਟਰ ਮੰਡੀ ਸੀਗੀ ਇਹਦੇ ਵਿੱਚ ਪਾਲਿਸੀ ਚੈੱਕ ਕੀਤੀ ਜਾਵੇ ਪਾਲਿਸੀ ਕਿਸ ਅਧਾਰ ਤੇ ਬਣੀ ਹੈ ਕਿਵੇਂ ਬਣੀ ਹੈ। ਔਰ ਇਹ ਦੀ ਪਾਲਿਸੀ ਹੈਗੀ ਆ ਸਕੂਟਰ ਮਾਰਕੀਟ ਵਾਲੀ ਇਹਦੇ ਵਿੱਚ ਅਸੀਂ ਮੰਗ ਰਹੇ ਸੀਗੇ ਕਾਰਪੋਰੇਸ਼ਨ ਤੋਂ ਵਾਰ-ਵਾਰ ਉਹ ਪਾਲਿਸੀ ਮਿਲ ਨਹੀਂ ਰਹੀ ਔਰ ਲਾਸਟ ਇੱਕ ਤਰੀਖ 28/8/24 ਨੂੰ ਮਨਜੋ ਹਾਈ ਕੋਰਟ ਨੇ ਫਿਰ ਇਹਦੇ ਬਾਰੇ ਕਿਹਾ ਸੀ ਵੀ ਜੇ ਪਾਲਿਸੀ ਨਹੀਂ ਦਿੱਤੀ ਜਾਂਦੀ ਡਾਕੂਮੈਂਟ ਵਗੈਰਾ ਜਿਹੜੇ ਹੈਗੇ ਨੇ ਵਿਥਿਨ 7 ਡੇਸ ਐਦਾ ਮੁਕਦਮਾ ਦਰਜ ਕਰਕੇ ਉਪਤੀਜ ਕੀਤੀ ਜਾ। ਉਹ 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਹੀਂ ਮਿਲੀ ਸੀ ਔਰ ਇਹਨਾਂ ਦੀ ਰਿਪੋਰਟ ਆ ਗਈ ਸੀ ਕਿ ਕਾਰਪੋਰੇਸ਼ਨ ਤੋਂ ਔਰ ਉਹਦੇ ਬੇਸਿਸ ਤੇ ਫਿਰ ਇਹਦੀ ਜਾਂਚ ਕੀਤੀ ਹੈ ਡੀਐਸਪੀ ਬਨੋਦ ਸਾਡੇ ਯੂਨਿਟ ਤੇ ਲੱਗੇ ਨੇ ਉਹ ਸਾਰੀ ਰਿਪੋਰਟ ਬਣਾ ਕੇ ਸਰੇ ਸਾਹਮਣੇ ਕਰ ਲਈ ਇੱਕ ਅਜੇ ਕੁਮਾਰ ਲਾਪਾਂਚ ਵਿੱਚ ਲੱਗਾ ਹੋਇਆ ਕਲਰਕ ਔਰ ਇੱਕ ਲਖਵੀਰ ਸਿੰਘ ਦਾ ਤੈਵਾਜੀ ਬਰਾਜ ਵਿੱਚ ਇਹਨਾਂ ਦੋਨਾਂ ਦਾ ਕਸੂਰ ਪਾਇਆ ਗਿਆ ਔਰ ਜਿਹੜਾ ਲਖਵੀਰ ਸਿੰਘ ਸੀਏ ਨੇ ਪਹਿਲਾਂ ਹੀ ਫੋਟੋਸਟੇਟ ਵਗੈਰਾ ਪਾਲਸੀ ਦੀ ਕਰਾ ਕੇ ਰੱਖੀ ਹੋਈ ਸੀ ਔਰ ਲਾਸਟ ਜਿਹੜੀ ਮੂਵਮੈਂਟ ਆ ਉਹ ਅਜੇ ਕੁਮਾਰ ਦੇ ਕੋਲ ਪਾਈ ਗਈ ਹੈ ਅਗੋਂ ਇਸ ਕਰਕੇ ਇਹ ਜਿਹੜੇ ਦੋਨੇ ਹੀ ਮੋੜਲੀ ਤਫਤੀਸ਼ ਤੇ ਦੋਸ਼ੀ ਪਾਏ ਗਏ ਔਰ ਇਹਨਾਂ ਦੇ ਖਲਾਫ ਮੁਕਦਮਾ ਦਰਜ ਕੀਤਾ ਗਿਆ ਔਰ ਆ ਜਨ ਨੂੰ ਗੁਫ਼ਤਾਰ ਕਰ ਲਿਆ ਕੱਲ ਨੂੰ ਉਹਨਾਂ ਦਾ ਦਸਤ ਪੇਸ਼ ਕਰਾਂਗੇ ਬਾਕੀ ਤਕਤੀ ਜਾਈ ਜੁਡੀ ਰਿਪੋਰਟ ਹੈਗੀ ਉਹਨੂੰ ਇੱਕ ਤਮ ਜੇ ਪੇਸ਼ ਕਰਦੇ ਕਿ ਇਹ ਨੇ ਦੇਖੋ ਉਹਦੀ ਜਿਹੜੀ ਪਾਲਿਸੀ ਦੇ ਰਿਗਾਰਡਿੰਗ ਸਾਰੀ ਉਹਦੀ ਇਨਕੁਆਰੀ ਚੱਲ ਰਹੀ ਹੈ ਉਹ ਇਨਕੁਆਰੀ ਜਿਹੜੀ ਅੰਡਰ ਪ੍ਰੋਸੈਸ ਹੈ ਬਾਕੀ ਜਿਹੜੀ ਪਾਲਿਸੀ ਹੈ ਰੀਨਲ ਡਾਕੂਮੈਂਟ ਜਿਹੜਾ ਸਾਨੂੰ ਚਾਹੀਦਾ ਉਹ ਸਾਨੂੰ ਅਜੇ ਤੱਕ ਨਹੀਂ ਮਿਲਿਆ ਇਸੇ ਕਰਕੇ ਇਹ ਮਕਦਮਾ ਦਰਜ ਹੋਇਆ ਹੈ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਇਸੇ ਚੀਜ਼ ਨੂੰ ਸਾਰਾ ਐਗਜ਼ਾਮਨ ਕੀਤਾ ਜਾਏਗਾ ਬਾਕੀ ਹੋ ਵੀ ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹਦੇ ਬਾਰੇ ਵੈਫੇ ਕਰਕੇ ਕਾਰਵਾਈ ਕੀਤੀ ਜਾਵੇ ਕੱਲ ਨੂੰ ਅਦਾਲਤ ਤੇ ਪੇਸ਼ ਕਰਨਾ ਹੈ ਇਹਨਾਂ ਨੂੰ ਕੱਲ ਨੂੰ ਪੇਸ਼ ਕਰਕੇ ਰਿਮਾਂਡ ਦਾ ਅਸਰ ਕਰ ਕੁਛੇ ਕੀਤੀ ਜਾਵੇ